ਇਹ ਕਿੰਨੇ ਗੋਰਾ ਨਾਟ ਕਸੇ ਨੇ?
ਮੰਗੀ ਬਾਬੇ ਨੇ।
ਕਿੰਨੇ ਇੱਧਰ ਮੂੰਹ ਕਰ ਦੱਸ।
ਮੰਗੀ ਬਾਬੇ ਨੇ।
ਮੰਗੀ ਬਾਬੇ ਨੇ ਕੱਸੇ ਨੇ। ਇਹ ਨਾਟ ਬਹੁਤ ਜ਼ਬਰਦਸਤ ਕੱਸੇ ਨੇ। ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ।
ਮਾੜਾ ਖੁੱਲ ਕੇ ਬੋਲ ਕਾ, ਹੁਣ ਨੀਂਦਰ ਚ ਲਾਇਆ ਆਪਣਾ ਇਹ।
ਸਤਿ ਸ੍ਰੀ ਅਕਾਲ।
ਹਾਂ, ਇਧਰ ਇੱਕ ਨਵਾਂ ਬੰਦਾ ਭਰਤੀ ਕੀਤਾ, ਇਧਰੋਂ ਮਾੜਾ ਜਿਹਾ।
ਹਾਂ, ਗਾਮਾ ਹੈ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਆਹ ਬੰਦਾ ਹੈ ਕਾਰੀਗਰ। ਤੇ ਤੂੰ ਕਿਹੜੇ
ਪਰਾਂ ਦਾ ਗੁਰੇ।
ਬਲਨੇ ਬਣਾਉਣਾ, ਤੈਨੂੰ ਪੁੱਠਾ ਹੀ ਕਰ ਦਿਆਂਗਾ ਹੁਣ। ਕਿਤੇ ਸ਼ਰੀਏ ਨਾਲ ਲਾਣੇ ਪੈਣੇ ਨੇ, ਇਹ ਵੀ ਕੋਈ ਪਤਾ ਨਹੀਂ।
ਇਹ ਇੱਕ ਪਾਸ ਦਾ ਹੀ ਪਿਆ ਇੱਕ ਪਾਸ ਦਾ।
ਹੂੰ ਚੱਲ ਫਿਰ ਪੁੱਠਾ ਕਰਕੇ ਚਲਾ ਲੈਣਾ। ਸਪੈਕਾਂ ਦੇ ਨਾਲ ਦੀ ਪਾਈਏ।
ਨਾਲ ਦੇ ਪਾ ਦੇ।
ਆਹੋ, ਜਿੱਧਰ ਮਰਜ਼ੀ ਫਿਰ ਚਲਾ ਲੈਂਦਾ ਬੰਦਾ। ਇਹ ਨਾਲ ਦੀ ਸਪੀਕਰ ਏਜੰਸੀ ਦੀ ਦੁਬਾਰਾ ਨਾ ਉਹਨਾਂ ਨੇ ਪਾਈਆਂ ਹੀ।
ਹੂੰ।
ਇੱਕ ਵਿਰਲੀਆਂ ਬੜੀਆਂ ਨੇ।
ਇੰਨੇ ਹਿਲ ਚੱਲ ਗਏ,
ਹਾਂ
ਇਹ ਨਾਲ ਦੀਆਂ ਪਾਈਆਂ ਹੀ ਨੇ।
ਇੰਨੇ ਹਿਲ ਚੱਲ ਗਏ ਨੇ।
ਪਹਿਲਾਂ ਉਧਰੋਂ ਚਲਾ, ਉਧਰੋਂ ਚਲਾਈ ਗਏ ਨੇ, ਇਧਰੋਂ ਫਿਰ ਕਾਹ ਗਏ ਤੇ ਇਧਰੋਂ ਕਰਤਾ ਨੇ।
ਤੇਰਾਂ ਤੇਰਾਂ ਗਿਆਰਾਂ ਤੇਰਾਂ ਵਾਲੀ ਆਉਣੀ ਨੇ।
ਹੂੰ
ਦੋ, ਚਾਰ, ਛੇ, ਸੱਤ, ਦਸ, ਬਾਰਾਂ, ਬਾਰਾਂ
ਚੁੱਕ ਲਓ ਜੇ, ਹੱਥ ਉੱਥ ਬਚਾ ਕੇ ਚੱਕਾ ਜੇ। ਇਹ ਮੂੰਹ ਦੀ ਹੱਟ ਕਿਵੇਂ
ਹਾਂਜੀ।
ਉਹਦੇ ਵੀ ਲਾਈ ਆ ਜਾਓ।
ਹਾਂ ਇੰਨੀ ਹੰਗਣੀ ਚੱਲ ਜਾਂਦੀ ਬਾ- ਮੂੰਗੀ ਤੇ।
ਕਿਹੜੀ ਚੱਲ ਜਾਣੀ, ਕਣਕਲ ਚੱਲ ਜਾਂਦੀ ਇਹਦੇ, ਕਣਕਲ ਚੱਲ ਜਾਂਦੀ ਇਹਦੇ ਪਿਹਾਂ ਲੜੀ।
ਹੂੰ। ਉਹ ਇੱਥੇ ਦਾ ਪਾ ਕੇ ਗਿਆ ਕੁਛ ਨਹੀਂ ਤੇ ਵੇਖੀ।
ਕਿੱਥੇ ਇਹ ਕਿਸ ਤਰੀਕੇ ਨਾਲ ਅਗਲਿਆਂ ਨੇ ਬਣਾਈ ਹੋਈ ਹੈ।
ਪਰਾਂ ਕੱਟਣੇ ਇੱਧਰ।
ਕੱਢਣੇ ਵਿੱਚ ਵਿੱਚ ਕੱਢ ਦਿੰਦੇ, ਵਿਰਲੇ ਵਿਰਲੇ ਕੱਢ ਦਿੰਦੇ ਥੋੜੇ ਥੋੜੇ, ਜਿਵੇਂ ਜਿਵੇਂ ਆ ਨਹੀਂ ਗਏ, ਇਸ ਤਰ੍ਹਾਂ ਕਰ ਦਿਆਂਗੇ।
ਕਰਦੇ ਆ ਯਾਰ। ਹੂੰ।
ਇਹਦੇ ਚ ਇੱਕ ਇੱਕ ਕੱਢ ਦਿਆਂਗੇ। ਠੀਕ ਹੈ, ਇਹਨਾਂ ਲਹਿਰੀ ਰਹਿਣ ਦਿਆਂਗੇ ਸੰਗਣਾ।
ਅਰੇ ਫੁੱਲ ਬੁੜੀਆਂ ਬਣਾਈਆਂ ਨਾ ਦੇ ਤੇ ਨਾ।
ਆਹ ਕੱਢ ਕੇ ਤੇ ਇੱਥੇ ਵਿਰਲੀ ਵਿਰਲੀ ਕੱਢ ਦਿਆਂਗੇ ਇਹਦੇ ਚ।
ਆਹਾਂ।
ਆਹੋ, ਵੀ ਉਹ ਕੱਢ ਕੇ ਪਰਾਂ ਲਾ ਦਾਂਗੇ ਇੱਕ ਇੱਕ।
ਆ ਇਹ ਕਹਿੰਦੀ ਦੂਰ ਲੜੀ ਬਣਾਈ ਹੋਈ ਹੈ ਨਾ, ਆ ਵਿੱਚੋਂ ਇੱਕ ਆਹ ਚੀਜ਼ ਲੱਗੀ ਹੈ ਨਾ, ਬਾਹਰ ਪਿੱਛੇ ਕੀਤੀ ਫੱਟੀ ਹੈ ਨਾ।
ਕਿਹੜੀ?
ਆ ਫੱਟੀ ਪਿੱਛੇ ਕੀਤੀ ਹੋਈ ਹੈ।
ਉਹ ਕੋਈ ਤਰੀਕੇ ਨਾਲ ਕੀਤੀ ਹੋਣੀ ਨੇ।
ਹੂੰ, ਵੀ ਆ ਨੇੜੇ ਤੇ ਆ ਪਿੱਛੋਂ ਆ ਵਿਚਾਲਿਆ ਲਾਤ ਨੇ ਪੂਰਾ ਕਰਤੀ ਨਾ।
ਹੂੰ ਕੋਈ ਹਿਸਾਬ ਤਾਂ ਹੋਣਾ।
ਮਨੇ ਕਰੀਏ ਵੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਆਪਾਂ ਜੀ ਅੱਜ ਦਸ਼ਮੇਸ਼ ਮਸ਼ੀਨ ਦੀ ਰਿਪੇਅਰਿੰਗ ਦਾ ਕੰਮ ਸ਼ੁਰੂ ਕਰ ਰਹੇ ਹਾਂ। ਦੇਖਦੇ ਹਾਂ ਕਿੰਨਾ ਕੰਮ ਨਿਕਲੂਗਾ।
ਇਹ ਤਾਂ ਵੈਸੇ ਇਹਨੂੰ
ਗੈਸ ਵਗੈਰਾ, ਬਾਸਕਟ ਵਗੈਰਾ ਤਾਰ ਲਈ ਆ ਤੇ ਉਹਨੂੰ ਕੱਢਣ ਨੂੰ ਧੱਕੀ ਹੁਣ ਪਿਛਾਂ ਆ ਚੱਕ ਟਰੇ ਚ ਨਾ ਪਾ, ਗੱਟੇ ਚ ਪਾ। ਹਾਂ, ਇਹ ਕੀ ਕੀਤੀ ਆ?
ਤੇ ਚੱਕ ਕੇ ਪਾਸੇ ਕਰ ਦਾਂਗੇ।
ਪਾਸੇ ਕਿੱਥੇ ਕਰੇਗਾ? ਇਹ ਸਿੱਧਾ ਮੰਡੀ ਜਾਣਾ ਹੈਗੇ।
ਚੱਲ ਆਇਆ ਕੱਢੇ ਪਾ ਦੇ ਉਹ ਬਹਿਰ ਮੰਡੀ
ਜਲਾਇਆ ਗੱਟਾ। ਹਾਂ, ਕਿੱਥੇ ਜਾਣਾ ਇਹ ਹੈਂ?
ਮੰਡੀ।
ਆਹ ਤੇ ਫਿਰ ਟਰੇ 'ਚ ਫਿਰ ਕੱਢਾਂਗੇ ਇੱਕ ਹੁਣ ਪੰਦਰਾਂ ਮਿੰਟ ਲਾਵਾਂਗੇ, ਪੰਦਰਾਂ ਮਿੰਟ ਫਿਰ ਟਾਈਮ ਦਾ ਹਾਕ ਤਾਂ ਲਾਇਆ ਕੋਈ ਟਾਈਮ ਆਪਣਾ ਹੈ ਕਿੰਨਾ ਕੁ ਹੈ।
ਗੱਟਾ ਹੋਏ ਗੱਟਾ ਪਾ।
ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅਹ ਉੱਠਿਆ ਬਹੁਤ ਲੇਟ ਅੱਜ, ਕੀ ਕਾਰਨ ਕੀ ਬਣਿਆ?
ਹੂੰ ਟਾਈਮ ਨਾਲ ਉਠਾਇਆ ਤੇ ਕਾਰਨ ਕੀ ਬਣਾ ਤੂੰ ਆਪਣੇ ਹਰ
ਕਾਰਨ ਕੀ ਬਣਿਆ? ਅੱਛਾ, ਇਹਦੇ ਕਰਕੇ ਲੇਟ ਉੱਠਿਆ।
ਇਧਰ ਆਓ ਓਏ।
ਚਲੋ ਵੀ ਧੱਕਾ ਲਵਾਓ।
ਤੇਰੀ ਦੇ ਪੁੱਠੇ ਕੰਮ ਹੀ।
ਹੁਣ ਆਪਾਂ ਲਾਉਣ ਲੱਗੇ ਜੀ ਇਹਦਾ ਵੀ ਥ੍ਰੈਸ਼ਰ ਆ ਤੇ ਬਾਸਕਟ ਤੇ ਆਪਾਂ ਕਰਦੇ ਰਿਪੇਅਰ। ਤੇਰੇ ਬੰਦੇ ਅੱਧੇ ਨਹੀਂ ਆਏ ਜਾਂਦੀ।
ਪੰਮਾ ਕੱਲਾ ਚਲਾ ਆਇਆ, ਉਹਦਾ ਚੈਨ ਹਰ ਜਿਹੜੇ ਤੋੜੀ ਫਿਰ ਉਹ
ਖੁੰਬ ਹੀ ਪੜਤੀ ਓਏ। ਉਹ ਪਰਾ ਪਇਓ ਚੱਕ।
ਖੁੰਬ ਲੈ ਲੈ ਜਾ ਜਾ ਲੈ ਖੁੰਬ ਪੜਤੀ ਨੇ ਬੰਦੇ ਦੀ ਆ। ਇਹ ਰੱਖ ਨਿਕਲਣਾ ਇੱਕ ਸੂਤੀ ਥਾਂ ਤੇ ਹੁੰਦਾ, ਹੋਰ ਥਾਂ ਨੀ ਲੱਭੀ ਤੇਰੇ ਕੰਮ ਨੇ।
ਆ ਕੇ ਫੱਟੀ ਏ? ਤੂੰ ਕੀ ਟਾਇਰ ਗਲ ਪਿਆ ਰਿਹਾ ਉਦੋਂ ਕੰਮ ਬਣਾਇਆ ਏ।
ਕੀ ਤੇ ਮੈਂ ਖੁੰਬ ਨੂੰ ਆਇਆ ਕੁਛ ਨਹੀਂ ਬਾਬਾ।
ਇਹ ਰੂ ਟੰਗ ਨੂੰ ਫਿਰ ਆ ਲਾਲ ਹੋ ਨਹੀਂ।
ਪੰਮਾ ਹਾਰ ਜਿਹੜੀ ਮੈਂ ਦੂਜਾ ਚੈਨ ਟੁੱਟੀ ਤੇ ਚਲਾਈ
ਇਹ ਹੋਇਆ ਨਹੀਂ ਹੈ ਉਹ ਲਾ ਡੈਡੀ ਨੇ ਖੈਰ ਤੂੰ।
ਕਿਨੂੰ ਇਹ ਨਹੀਂ ਹੋਣੀ ਵੱਡੀ ਤਾਂ ਹੁਣ ਰਹੀ ਹੁਣ।
ਫਿਰ ਮਸ਼ੀਨ ਤੇ ਉਹਨੇ ਇੰਨੇ ਪੈਸੇ ਲੈ ਲਏ ਮੈਂ।
ਖੁੰਬ ਨਿਕਲੀ ਬੜੇ ਕਸੂਤੇ ਥਾਂ ਤੇ। ਚੱਲ ਲਾਓ ਥੱਲੇ ਵੇਖਾਂਗੇ ਜਿਹੜਾ ਕੁਛ ਹੈਗਾ।
ਬੜੇ ਚੱਕ ਉੱਤੇ ਰੱਖੀ ਹੈ ਨਾ।
ਟੇਢੀਆਂ ਪੱਟੀਆਂ ਨੇ ਜਿਹਾਰ
ਟੇਢੀਆਂ ਕਿੱਧਰ ਨੇ?
ਜਿਵੇਂ ਉਹ ਮਠਾੜੂ ਨਹੀਂ ਆਇਆ
ਪੁਰਾਣੀ
ਬਾਸਕਟ ਤਾਂ ਨਵੀਂ ਬਣੀ ਹੈ ਹਨਾ।
ਠੀਕ ਹੈ ਨਾ।
ਚੱਕ ਨੂੰ
ਚੁੱਕ ਕੇ ਮਾਰੋ ਐ ਨੂੰ,
ਬਸ।
ਹੋਰ ਚੁੱਕ ਕੇ ਕੋਈ ਨਹੀਂ ਹਟ ਦੋ। ਹਾਂ,
ਠੀਕ ਹੈ।
ਤੇ ਉਹ ਹਾ ਬਣਾ ਲਈ
ਉਵੇਂ ਨਹੀਂ ਆ ਚੀਜ਼ਾਂ ਹੀ ਮੋੜੀਆਂ ਹੋਈਆਂ ਨੇ, ਉੱਤੇ ਰੱਖੀ ਜਾਂਦੇ ਹੈ।
ਐਨ ਵੀ ਬਾਹਰ ਕੱਢਤੀ ਆ ਮਸ਼ੀਨ। ਕਟਰ ਧੱਕੀ ਆਣਾ, ਓਟਾ ਲਾ ਦੇ ਮਗਰ, ਓਟਾ ਲਾਵਾਂ।
ਬਸ ਇਹਨੂੰ ਕਿਹੜਾ ਬਣ ਜਾਂਦਾ ਸਮਾਨ ਕੱਢ,
ਹਾਂ, ਕਿਵੇਂ
ਇਹਨੂੰ ਕਿਹੜਾ ਬਣੇ ਸਮਾਨ ਕੱਢ।
ਪਾ ਲਈ। ਚੱਲ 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 ਚੱਲ, ਜ਼ਿਆਦਾ ਨਾ ਚੱਕ, ਪਰਾਂ ਨੂੰ ਘੁੰਮ। ਪਰ ਰਾਹ ਛੱਡ ਲਈ ਤੂੜੀ ਕੱਢਣ ਵਾਸਤੇ, ਪਰਾਂ ਨੂੰ ਘੁੰਮ ਜਾ, ਘੁੰਮ ਜਾ, ਘੁੰਮ ਜਾ। ਚੱਲ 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 ਚੱਲ, ਉਹਨੂੰ ਰਾਂ ਨੂੰ ਰਾਂ ਨੂੰ ਰਾਂ ਨੂੰ ਇੱਧਰ ਨੂੰ, ਇੱਧਰ ਰਾਹ ਛੱਡੀ।
ਚੱਲੋ
ਚੱਲ ਲਾ ਧੱਕਾ, ਇੱਧਰ ਨੂੰ ਘੁੰਮ ਮੇਰੇ ਵਾਲੇ ਪਾਸੇ ਨੂੰ।
ਹੁਣ
ਬਾਹ ਇੱਧਰ ਅੱਗੋਂ ਲੱਗਦਾ ਜ਼ਿਆਦਾ ਕਰ ਤੇ ਕਰ ਪਰਾਂ ਨੂੰ ਮਾੜਾ ਜਿਹਾ।
ਹੋਰ
ਹੋਰ ਨਹੀਂ ਜਾਂਦਾ ਪਿਆ, ਜਾਵੇਗਾ।
ਚਲੋ।
ਬਸ
ਉਹ ਇੰਨਾ ਕਰਨਾ ਨਾਲ ਆਪਾਂ ਥੋੜਾ ਮਾਰਨਾ।
ਬਾਅਦ ਨੂੰ ਸੁਣ।
ਇੱਥੋਂ ਮੋੜ ਲਾਂਗਾ, ਅਗਾਂਹ ਲਿਆ ਮਸ਼ੀਨ ਇੱਕ ਵਾਰੀ। ਮਸ਼ੀਨ ਤੇ ਰਹਿਣਾ ਕੰਮ ਆ।
ਜੇ ਮਰਜ਼ੀ ਛੱਡ ਦੋ।
ਜਿਹੜੀ ਮਰਜ਼ੀ ਤੇ।
ਹਾਂ, ਬਾਹਰ ਨਹੀਂ ਜਾ ਸਕਦੇ ਨਹੀਂ ਸਕਦੇ।
ਚਲ ਤੈਨੂੰ ਛੱਡ ਬਾਹਰ ਹੁਣ ਤੂੰ ਦੱਸ ਮਸ਼ੀਨ ਕਿਹੜੀ ਲਿਜਾਈਏ ਅਸੀਂ? ਆਹ ਲਿਜਾਈਏ, ਜੱਸੀ ਲਿਜਾਈਏ, ਮਥਾੜੂ ਲਿਜਾਈਏ, ਕਿਹੜੀ ਹਰੀ ਦੱਸਣਾ ਨਾ ਕਿ ਸੋਚ ਲੈ ਪਹਿਲੋਂ।
ਤੁਸੀਂ ਸ਼ਾਹੀ ਸੋ ਰਹੇ ਹੋ।
ਇਹ ਬੰਦਾ ਯਾਰ ਇਹ ਤੁਰਿਆ ਫਿਰਿਆ ਲੱਗਦਾ ਹਨਾ ਹਨਾ।
ਉਹ ਵਧੀਆ ਰਹੇਗੀ। ਸਾਡੇ
ਤੂੰ ਕਹਿ ਕਹਿ ਦੇ ਤੈਨੂੰ ਉਹ ਵੀ ਲੈ ਜਾਣਾ, ਹੋਰ ਦੱਸ।
ਸਾਡੇ ਰਾਹ ਛੱਡ ਦੋ। ਸੈਣ ਸੈਣ ਸਾਡੇ ਛੱਡ ਦੋ ਇਸੇ ਛੱਡ।
ਆ ਜਿਹੜੀ ਕਿਹੜੀ ਤੈਨੂੰ ਕਿਹੜਾ ਨਾਂ ਦੱਸਿਆ?
ਮੈਨੂੰ ਪਤਾ ਹੈ।
ਤੈਨੂੰ ਕਿਵੇਂ ਪਤਾ? ਚੱਲ ਠੋਕ ਕੱਢ ਬਾਹਰ, ਨਾੜ ਖਰਾਬ ਨਾ ਕਰ।
ਆਂ ਚੱਕ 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 ਲੋ ਮੜਾ ਨਹੀਂ ਸੌਖਾ ਨਾਲ ਚੱਕ ਲੋ ਮੜਾ ਇਹਨੇ।
ਮਾਰੋ ਤਾਂ ਕਹਿਣ
ਤੈਨੂੰ
ਤੇਲ ਲਈ ਕਰਦਾ ਨਾ।
ਉਹਦਾ ਢਾਹ ਲਾਂਗੇ ਤੇਲ ਇਧਰ ਆ ਚੱਕ, ਉਹਦਾ ਹਰ ਮੇਰਾ ਕੰਮ ਹੈ ਤੇਲ ਲੀਕ ਢਾਣਾ। ਸਿਲੰਡਰ ਪਾਇਆ ਨੇ ਚਕਿੰਦਾ ਪਿਆ।
ਆ ਕਿੱਲੀ ਲੱਗੀ ਸੀ ਨਾਲ ਹੌਲੀ ਫੜੀ ਕਰ ਲੱਗਾ।
ਕਹਿੰਦੇ ਕਿੱਲੀ ਇਹਦਾ ਕੋਈ ਦਿੱਕਤ ਨਹੀਂ ਗਈ।
ਨਹੀਂ ਤਾਂ ਇਹਨੇ ਗਿੜਨਾ, ਇਹਨੇ ਵਿੱਥੀ ਬੜੀ ਹੈ, ਵਿੱਥੀ ਬੜੀ ਹੈ, ਇਹ ਵਿੱਥੀ ਬੜੀ ਹੈ।
ਗੱਲ
ਥੋੜਾ ਥੋੜਾ ਕਰੀ।
ਨਾ ਬਗਲ ਤੋਂ।
ਹੁਣ ਚੱਕੋ ਮਾੜਾ ਜਿਹਾ। ਚੱਲ ਰੁਕ ਲਵਾ ਮਾੜਾ ਜਿਹਾ ਕੰਮ ਲਵਾ ਜੋਰ ਹੈ, ਤੂੰ ਆਇਆ ਕਾਹਦੇ ਵਾਸਤੇ ਆ?
ਚੱਕੋ ਮਾੜਾ ਚੱਕੋ।
ਹੁਣ ਕਾ ਚੱਲ।
ਚੱਲ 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 ਹਟ ਮਰ ਜੇ ਚੱਕਣ, ਚੱਲ ਚੁੱਕ।
ਉਹ ਲਾ ਰਹੀ ਪੈਰ ਦੀ।
ਤੂੰ ਗੋਰਾ ਸਾਹਿਬ ਕੀ ਕੰਮ ਲੱਗਾ, ਕੀ ਕਰਨ ਡਿਆ?
ਮੈਂ ਮੈਂ ਨਾਲ
ਹੂੰ ਇਹ ਮੰਗੀ ਬਾਬਾ ਦੀ ਮਸ਼ੀਨ ਨੂੰ ਤੂੰ ਇਕੱਲੇ ਨੇ ਕੰਮ ਕਰ ਹਾਂ ਨਹੀਂ ਕਰ ਸਕਦਾ ਤੂੰ?
ਰਿਪੇਅਰ ਕਰਦਾ ਇਹ ਮੇਰੀ ਗਾਰੰਟੀ ਹੈ। ਮੈਂ ਤੈਨੂੰ ਕਹਿ ਤਾ ਥ੍ਰੈਰ ਬਾਦਾ ਅਗਲਾ ਥ੍ਰੈਰ ਪਵਾ ਬਦਲ ਦਵਾਂ, ਜੇ ਫਿਟਿੰਗ ਕਰਦਾ ਫਿਟਿੰਗ ਕਰਾਂਗਾ।
ਹਾਂ ਕਰ ਦੇਗਾ?
ਇੰਨੀ ਕਾਪੀ ਮਾਰੀ।
ਮੈਂ ਕਰਨਾ ਕਰਨ ਲਾ, ਆਪਾਂ ਥ੍ਰੈਸ਼ਰ ਹੀ ਬਦਲਣਾ ਕਿ ਮੰਗੀ ਬਾਬਾ ਨੂੰ ਕੋਈ ਫੋਨ ਲਾਉਣਾ ਹੀ।
ਹਾਂ, ਮੰਗੀ ਬਾਤ ਨਹੀਂ, ਮੈਂ ਥ੍ਰੈਰ ਥ੍ਰੈਰ ਬਾਦਾ, ਮੇਰੀ ਦੀ ਗਾਰੰਟੀ ਹੈ।
ਚੱਲ ਠੀਕ ਹੈ। ਤੇ ਹੁਣ ਤੂੰ ਪਤਾ ਹੀ ਕਰਨਾ, ਇਹ ਇਹ ਖੋਲ ਕੇ ਨਹਾਣਾ ਤੇ ਉਹਦੇ ਚੱਕਰ ਘਟਾ ਕੇ ਬੈਲਟ ਲਾਣੀ ਆਪਾਂ। ਬੈਲਟ ਲਾ ਕੇ ਪੁਲਾ ਕੱਢ ਕੱਢਣਾ ਤੇ ਕੱਢ ਲਈ, ਪਹਿਲਾਂ ਪਹਿਲਾਂ ਕੱਢਣਾ ਪੜਨੀ ਕੱਢਣਾ ਪੜਨੀ, ਠੀਕ ਹੈ। ਤੈਨੂੰ ਕੀ ਲੱਗਦਾ ਕੀ ਕਰੇਗਾ ਪਹਿਲੋਂ?
ਹਾਂ, ਵੀੜੀ ਪੁੱਛਦਾ ਪਿਆ ਮੈਂ ਹੋਰ ਕੋਈ ਕਰਾਂ ਕਿ ਹਾਂ,
ਤੈਨੂੰ ਕੀ ਲੱਗਦਾ? ਨਹੀਂ ਵੀ ਕੀ ਪਹਿਲਾਂ ਖੋਲੇਗਾ ਤੂੰ? ਕੀ ਖੋਲੇਗਾ ਪਹਿਲਾਂ?
ਜੋ ਮੈਂ ਮਰਜ਼ੀ ਖਵਾ ਤੈਨੂੰ ਬਾਹਰ ਖੁੱਲਾ ਮਿਲੇ ਤਾਂ
ਚਲ ਠੀਕ ਆ, ਜਿਹੜੀ ਚੀਜ਼ ਮਰਜ਼ੀ ਖੋਲਾਂ। ਮੰਗੀ ਬਾਬੇ ਕੀ ਮੱਕੀ ਦੇ ਨੇ ਪੰਜਾਂ ਸਾਲਾਂ ਦੇ ਵਿੱਚ ਰੱਖੇ ਕਾਲੀ ਕੀਤੀ ਪੈਣੇ। ਹੈਂ, ਤੈਨੂੰ ਕੀ ਲੱਗਦਾ
ਮੈਨੂੰ ਨਾ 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 ਲਸਣ ਮਸ਼ੀਨ ਦਾ ਪਲਸ ਕਰਾ ਮਸ਼ੀਨ।
ਕੀ ਉਹ ਵਾਲ ਦਾ ਸਿੱਖਣਾ ਸੀ, ਤੈਨੂੰ ਕੀ ਲੱਗਦਾ ਮੱਕੀ ਬਾਰੇ ਕਿੰਨੇ ਸਾਲਾਂ ਦੀ ਪਈ ਵਿੱਚ ਹੈ?
ਵਾਪਸ ਖਾਣਾ ਪਿੱਛੇ।
ਇਹ ਪੰਜ ਸਾਲ ਹੋ ਗਏ, ਪੰਜ ਸਾਲ ਹੋਏ।
ਕਿੰਨੇ? ਪੰਜਾਂ ਸਾਲਾਂ ਦਾ ਦੱਸਦਾ ਹੀ ਇਹ।
ਇਹ ਗਾਂਧੇ ਕਿੰਨੇ ਵਿੱਚ ਗਾਈ
ਇਹ ਮੈਂ
ਪੰਜ ਸਾਲ ਦੇ ਬਾਹਲੇ ਦੱਸ ਦੇ, ਥੋੜਾ ਥੱਲੇ ਨੂੰ ਆ ਮਾੜਾ ਜਿਹਾ,
ਗਾਈ
ਆ ਨਾ ਆ ਛੇ ਨਾਲ ਖੋਲਨੇ ਤੋਂ ਨਾ।
ਦੋ ਸਾਲ ਹੋ ਗਏ, ਸਾਲ ਹੋ ਗਿਆ ਉਹਦਾ, ਇੰਨਾ ਕੁ ਹੋਇਆ ਉਹਦਾ।
ਹੋਰ ਥੱਲੇ ਆ ਥੋੜਾ ਜਿਹਾ, ਇਸ ਤੋਂ ਮਾੜਾ ਜਿਹਾ ਹੋਰ ਥੱਲੇ ਆ। ਹਾਂ ਹੁਣ ਬੰਦਾ ਬੁੱਝਿਆ ਹੀ ਮਹੀਨਾ ਆ ਗਿਆ।
ਆ ਲਿਆਓ ਪੱਟੇ ਕੋਈ ਦਸ ਕਿਸ ਤੋਂ ਵੀ।
ਤੂੰ ਹੁਣ ਫੋਰਮੈਨ ਬਣ ਲੱਗ ਗਿਆ ਵੀ ਲਿਆਓ ਤੈਨੂੰ ਲਿਆ ਕੇ ਖਾਂਦੇ ਅਸੀਂ ਫੜਾਈਏ, ਤੂੰ ਸਾਨੂੰ ਲਿਆ ਕੇ ਫੜਾ ਕੇ।
ਅੱਛਾ,
ਹਾਂ ਇਹਨੂੰ ਪਤਾ ਹੀ ਨਹੀਂ ਫੋਰਮੈਨ ਕੌਣ ਹੈ, ਇੰਨੇ ਨਹੀਂ ਪਤਾ ਹੈਗਾ।
ਇਹ ਤਾਂ ਡਰਾਈਵ ਦਾ।
ਨਾ ਉਹ
ਹਾਂ
ਚਲੋ ਫੋਰਨ ਫਿਰ ਫਿਰ ਡਰਾਈਵ।
ਚੱਕੀ ਤੋਂ ਪਰਲੀ ਆ ਲੱਤ
ਅੱਛਾ, ਤੇ ਬਾਕੀ ਦਸ਼ਮੇਸ਼ ਦਾ ਵੀ ਪੇਰਨ ਖੋਲਤੀ ਆ।
ਆ ਆਪਾਂ ਖੋਲੀ ਇੱਕ ਨਾਲ ਇਧਰ। ਹਾਂ, ਇੱਕ ਇਹ ਲਾਣੀ ਬਣੀ ਤਾਂ ਇਹ ਐਲੀਵੇਟਰ ਲਾ ਬਾਹਰ ਨਿਕਲਣਾ ਪੂਪਲਾ।
ਇਹਨੂੰ ਤਾਂ ਇਹ ਲਾਉਣ ਦੀ ਲੋੜ ਹੀ ਨਹੀਂ। ਉਹ ਥੱਲੇ ਨੂੰ ਖਿੱਚ ਲਾਂ ਦੇ ਕੇ।
ਆ ਪੂਪਲੇ ਜਾ ਲਾ ਲਾ ਤਾ।
ਕਿਹੜਾ ਪੂਪਲਾ ਹੋ ਜਾ ਕੇ ਜਾਣਾ।
ਮੈਂ ਕਿਹਾ
ਨਹੀਂ, ਇਹਦਾ ਤਾਂ ਖੁੱਲ ਗਿਆ।
ਪੱਤੀ ਲਾ ਤੂੰ ਲਓ।
ਦਾ ਗਰਾਰੀਆਂ ਗਰੂਰੀਆਂ ਪਾਣੀ ਬਣੀ ਹਨਾ।
ਵੈਲਡਿੰਗ ਕੀਤੀ ਹੋਈ ਹੈ ਕਾਟਾਂ ਕਾਟਾਂ ਵੈਲਡਿੰਗ ਹੋਈ ਕਿ ਸਕਰੋ
ਹੈਂ, ਕਿੰਦੀਆਂ? ਉਹ ਕਾਰਡ ਕਾਰਡ ਕੋਡ ਲਾ ਦੋ ਤਾਂ ਅੱਗਾ ਮੇਰੇ ਮੋਬਾਈਲ ਤੋਂ ਲਾ ਲੈ।
ਠੀਕ ਹੈ।
ਇਹਨੂੰ ਪੁੱਛ ਲਓ।
ਦੇਵਾ।
ਮੈਂ ਤਾਂ ਕੱਲ ਬਥੇਰਾ ਮੱਥਾ ਮਾਰਿਆ, ਮੈਂ ਐਵੇਂ ਤੂੰ ਬਾਂਟੇ ਬੁੰਡੇ ਖੇਡੇ ਨਾ ਕਰੇ ਲੱਗੇ ਤਾਂ ਚੰਗਾ ਰਹਿ ਜਾਏਗਾ। ਉਹ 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 ਅੜੀ ਕਰਦਾ ਫਿਰ ਮੇਰੇ ਨਾਲ ਬੰਦਾ ਨੀ ਲੱਭਣਾ, ਆਪਣੇ ਕੋਲ ਬੰਦੇ ਵਾਧੂ ਨੇ, ਠੀਕ ਹੈ ਕਿ ਨਹੀਂ?
ਹੂੰ ਇਹਦੇ ਲਾ ਲੰਬਾ ਮੇਰੇ ਨਾਲ ਤੋਂ ਜ਼ਰੂਰਤ ਨਹੀਂ ਕਿਸੇ ਨੂੰ ਤਾਂ ਮੇਰੇ ਨਾਲ ਲੰਬਾ ਆ ਕੰਮ।
ਖਰਕੀਆਂ ਨਾ। ਆਪਾਂ ਜੀ ਅੱਜ ਰਿਪੇਅਰਿੰਗ ਸ਼ੁਰੂ ਕਰ ਦਿੱਤੀ ਆ ਮਸ਼ੀਨਾਂ ਦੀ ਤੇ ਅੱਜ ਪਤਾ ਲੱਗੂਗਾ ਕਿਹਦਾ ਕਿੰਨਾ ਕੰਮ ਨਿਕਲਦਾ, ਕਿਹਦਾ ਕਿੰਨਾ ਨਿਕਲਦਾ। ਇਹਦਾ ਸ਼- ਦਸ਼ਮੇਸ਼ ਦਾ ਕੰਮ ਨਿਕਲੂਗਾ ਜੀ। ਦੋ ਐਲੀਵੇਟਰ ਲਾਉਣੇ ਆਪਾਂ ਤੇ ਹੋਰ ਸਪੈਕਾਂ ਸੁੱਕਾਂ ਵਗੈਰਾ ਦਾ ਇਹਦਾ ਕੰਮ ਥੋੜਾ ਜ਼ਿਆਦਾ ਨਿਕਲੂਗਾ। ਤੇ ਐਲੀਵੇਟਰ ਆਪਾਂ ਤਿਆਰ ਕਰਨਾ, ਇੰਨਾ ਗਲਾ ਕੱਟ ਕੇ ਤੇ ਨਵਾਂ ਤਿਆਰ ਕਰਾਂਗੇ।
ਗਿਆ।
ਕਿਵੇਂ ਇੱਕ ਬੰਦਾ ਹੋਰ ਨਵਾਂ ਆਇਆ ਜੀ ਇੱਧਰ, ਇੱਧਰ ਆ, ਇੱਧਰ ਆ। ਪਰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਗੇੜੇ ਕੱਢਦੇ ਫਿਰਦੇ?
ਅਸੀਂ ਤਾਂ ਝੋਨੇ ਚੋਂ ਕਣਕ ਵੱਢਦੇ ਫਿਰਨੇ।
ਭੂੰਡ ਲਾਉਣਾ ਤਾਂ ਨਹੀਂ ਆਏ ਕਿਤੇ?
ਭੂੰਡ ਤਾਂ ਹੁਣ ਅਸੀਂ ਮਰੂਦਾਂ ਤੇ ਜਾਵਾਂਗੇ ਫੇਰ ਹੀ ਦੱਸਾਂਗੇ।
ਅੱਛਾ, ਫੇਰ ਲੜਨਗੇ।
ਹਾਂ, ਫਿਰ ਖਾਵਾਂ ਦੇ ਨਾਲੇ ਤੈਨੂੰ ਦੱਸਾਂ ਤੇ ਰੋਟੀ
ਅੱਛਾ, ਚਲ ਠੀਕ ਇਹ ਤਾਂ ਹੈ।
ਹੁਣ ਅੱਜ ਤਾਂ ਹਾਲ ਥੋੜੇ ਆਪਦੇ ਖਾਣਾ ਤੇ ਲਾਓ ਜੀ, ਇੰਨੇ ਨਾ ਲਾਓ ਚੰਗਾ।
ਮਿਲਦੀ ਤੇ ਬਹਿ ਕੇ। ਆਹ ਤੇ ਕਾਨੂੰਨ ਤੇ ਨਹੀਂ ਜਾਣੇ ਦੀ
ਇੱਕ ਨਹੀਂ, ਇੱਕ ਦੋ ਲਾਇਆ, ਜ਼ਿਆਦਾ ਲਾਇਆ ਅੱਜ। ਹੁਣ ਮੁੱਕ ਗਏ ਨੇ, ਅੱਗੇ ਤੁਸੀਂ ਆਏ ਨਹੀਂ ਜੀ।
ਭੂੰਡ ਲੜਾਉਣ ਇਹ ਸ਼ੇਰ ਤੇ ਅਮਰੂਦ ਲਾਉਣ ਹੋਰ ਕੋਈ ਇਹ ਕੀ ਹਾਕਤਾ ਵੇ। ਉੱਥੋਂ ਡੈਗਣਾ ਪਾਵੇ ਸ਼ੀਲਡ ਜੀ।
ਇਹ ਤਾਂ ਹੁਣ
ਤੂੰ ਕਿਆ ਨਾ?
ਹਾਂ,
ਆ ਵੜ ਗਿਆ ਇੱਧਰ, ਵੇਖ ਇਹਦੀ ਵੀਡੀਓ ਬਣਾ, ਜ਼ੋਰ ਲੱਗਾ ਹੈ ਸਾਡੀ ਮਸ਼ੀਨ 'ਚ।
ਇਹ ਫੋਰਮੈਨ ਹੈ,
ਚੱਲ ਪਰ ਹੈ
ਹੈਲਪਰ ਨਹੀਂ, ਫੋਰਮੈਨ ਹੈ।
ਅੱਛਾ, ਇੱਕ ਆ ਆਈ ਤੇ ਇੱਕ ਹਿੰਦੂ ਆਪਣਾ।
ਹਾਂ, ਪਰ ਹੁੰਦੇ ਨੇ।
ਇਹਦਾ ਦਸ਼ਮੇਸ਼ ਦਾ ਕੰਮ ਨਿਕਲਿਆ ਜੀ, ਸਾਰੀਆਂ ਸਪੈਕਾਂ ਬਦਲੀਆਂ ਗਿਆ ਤੇ ਬਾਕੀ ਗੇਅਰ ਅਸੀਂ ਚੈੱਕ ਕਰਾਂਗੇ ਉੱਪਰੋਂ ਖੋਲ ਕੇ, ਮਾੜਾ ਮੋਟਾ ਦੇਖਣੇ ਆ ਗੇਅਰ ਦੇ ਵਿੱਚ।
ਇਹਦੇ ਵਿੱਚ ਪਾਨਾ ਲਾ ਲਿਆ।
ਕਿਹਨੂੰ
ਉਹ ਲਿਆ ਗੋਪੀ ਨੂੰ।
ਗਾਮਾ ਗੇਅਰ ਵੇਖ ਨਾ ਲਈਏ ਇਹਦਾ ਗੇਅਰ।
ਹੈਂ? ਵੇਖਣਾ ਮੈਂ ਗੇਰ ਦੇਣਾ ਪੈਣਾ।
ਹਾਂ,
ਪਹਿਲੇ ਤਾਂ ਛੇਤ ਨਹੀਂ ਵੇਖਣਾ, ਗੇਰ ਵੇਖ ਲਈਏ।
ਅੱਛਾ, ਗੇਅਰ ਵੇਖਣਾ ਹੀ ਪੈਣਾ ਬਈ।
ਹਾਂ, ਦੇਖੀ ਠੀਕ ਹੈ ਕਿ ਤੂੰ ਸਹੀ ਹੈ, ਫਿਰ ਨਾ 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 ਫਿਰ ਸਾਹ ਗਿਆ ਸੁਣਾ ਮਸ਼ੀਨ ਫਿਰ ਤਾਂ ਚੱਲਣੀ ਹੈ।
ਹੂੰ ਹਾਂ, ਨਹੀਂ ਨਹੀਂ, ਗੇਅਰ ਵੇਖਾਂਗੇ ਆਪਾਂ। ਹਾਂ, ਤੇ ਚੇਂਜਰ ਵੇਖਣਾ ਪੈਣਾ ਕਿ ਨਹੀਂ?
ਉਹ ਵੀ ਵੇਖਣਾ ਵੇਖਣਾ ਪੈਣਾ।
ਹੈਂ, ਚੇਂਜਰ ਵੇਖ ਲਈਏ।
ਹਾਂ,
ਚੱਕ ਉਧਰ ਖੜਾ ਕਰਕੇ ਆ।
ਛੱਡ ਦੇ।
ਕੰਮ ਪੱਕਾ ਕੀਤਾ, ਕੰਮ
ਕਿਵੇਂ
ਕਿੱਥੇ ਰੱਖੇ?
ਇਹ ਪਿੱਛੇ ਲੈ
ਇਹਨੂੰ ਕਿਸ ਤਰੀਕੇ ਰੱਖ, ਇਹਨੂੰ ਸਫਾਈ ਕਰਨੀ ਹੁੰਦੀ ਮਾੜੀ ਜਿਹੀ।
ਆ ਕੱਢ ਨਾਲ ਲਾ ਦੇ, ਆ ਟਰਾਲੇ ਨਾਲ ਲਾ ਦੇ, ਕੱਢਣ ਵਾਲੇ
ਹੁਣ ਸਟਾਰਟ ਹਾਂ ਕਰ ਪਾਣੀ
ਟਰਾਲਿਆਂ ਲਾ ਦੇ,
ਇਹ ਟਰਾਲੇ ਨਾਲ ਲਾ ਤਵੀਆਂ ਦੇ ਉੱਤੇ ਰੱਖ ਦੇ,
ਔਰ ਅੱਠ ਸੱਤ
ਕਿੰਨੇ ਦਾ?
ਤਵੀਆਂ
ਤਵੇ ਤੇ ਰੱਖ ਦੇ,
ਜਿਹੜਾ।
ਟਰਾਲੇ ਦੇ ਨਾਲ ਲਾਣੀ ਥੱਲੇ ਇੱਕ ਰੱਖ ਆ ਮੁੱਠੀ ਜਿਹਨੇ ਤੋੜ ਦਿਓ ਸਿੰਧੂ।
ਪਰ ਤਾਰ ਨਾ ਜਾਵੇ।
ਆਪਾਂ ਹੀ ਤੁਹਾਨੂੰ ਇਹਦੀਆਂ ਕਮੀਆਂ ਦੱਸਦੇ ਹਾਂ, ਕਮੀਆਂ ਬਾਰੇ ਗਾ ਮੈਂ ਦੱਸਦੀ ਕਮੀਆਂ ਆਪਣੇ ਵੀਰਾਂ ਨੂੰ ਕਿ ਨਹੀਂ?
ਦੱਸ ਦਿਓ, ਦੱਸ ਦਿਓ, ਦੱਸ ਦਿਓ।
ਹੈਂ, ਦੱਸਦੀ ਏ ਕਿ ਰਹਿਣ ਦੀ?
ਹਾਂਜੀ, ਰਹਿਣ ਦੀਏ, ਦੱਸ ਦੀਏ, ਕਦੀ ਤਾਂ ਪਤਾ ਲੱਗ ਗਿਆ।
ਮੈਂ ਰਹਿਣ ਦੀ ਏ ਕਿ ਦੱਸਦੀ ਏ? ਦੱਸਦੀ, ਕੋਈ ਵਿਚਾਰਾ ਮਸ਼ੀਨ 'ਚ ਫਸਿਆ ਜਾਂਦਾ।
ਹਾਂ ਹਾਂ, ਕੁਛ ਹੁੰਦਾ ਚਲੋ।
ਇਹ ਆਪਾਂ ਹੀ ਤੁਹਾਨੂੰ ਦੱਸਣ ਲੱਗੇ। ਆਪਾਂ ਆਪਣੇ ਕੋਲ ਮਸ਼ੀਨਾਂ ਬਹੁਤ ਆਈਆਂ ਨੇ। ਆ ਜਿਹੜੀ ਚੈਨ ਵਾਲੀ ਮਸ਼ੀਨ ਹੈ, ਪਹਿਲੀ ਵਾਰ ਆਈ ਆਪਣੇ ਕੋਲ ਜਿਹੜੀ ਚੈਨ ਤੇ ਚੱਲਦਾ ਜਗਾੜਾ। ਆ ਦੇਖੋ ਜੀ, ਉਹਨਾਂ ਬੰਦਿਆਂ ਨੇ ਖਰ ਕਿੰਨਾ ਵਾਰੀ ਪਾਈਪ ਚ ਪਾ ਪਾ ਕੇ ਪਾ ਪਾ ਕੇ ਇਹਦੀ ਚੋਕ ਕੱਢੀ ਹੋਈ ਆ। ਇਹਦਾ ਕਾਰਨ ਇਹੀ ਆ ਤੇ ਤੁਹਾਨੂੰ ਦੱਸਦੇ ਵੀ ਇਹਦੇ ਚੋਕ ਦਾ ਕੀ ਕਾਰਨ ਆ, ਕਿਉਂਕਿ ਇਹ ਦੋਵੇਂ ਚੈਨ ਤੇ ਇਹ ਚੈਨ ਦੋਨੇ ਐਲੀਵੇਟਰ ਘੁਮਾਉਣੇ ਆ। ਜਦੋਂ ਇਹ ਦੋਵੇਂ ਘੁਮਾਵੇਂਗੀ ਤੇ ਮਸ਼ੀਨ ਦੇ ਇਹਦੇ ਤੇ ਲੋਡ ਪਊਗਾ। ਵਰਮਾ ਦੋ ਤਿੰਨ ਵਾਰ ਟੁੱਟਿਆ, ਉਹ ਵਰਮਾ ਇਸੇ ਕਰਕੇ ਟੁੱਟਿਆ। ਆਪਾਂ ਹੀ ਕਰਨਾ, ਇੱਥੇ ਪੁਲੀ ਪਾ ਕੇ ਤੇ ਇੱਥੇ ਬੈਲਟ ਪਾ ਕੇ ਆਪਾਂ ਇਹਨੂੰ ਸਿੱਧਾ ਕਰਨਾ, ਇਹਦੇ ਨਾਲ ਕਨੈਕਸ਼ਨ ਉਹ ਜੁਗਾੜ ਕੱਟ ਦੇਣਾ, ਅਲੱਗ ਅਲੱਗ ਕਰ ਦੇਣਾ ਜੀ ਆਪਾਂ ਐਲੀਵੇਟਰ। ਤੇ ਇਹ ਮਸ਼ੀਨਾਂ ਕਈ ਬੰਦੇ ਜਿਹੜੇ ਵੀਰ ਮੇਰੇ ਵੇਚਦੇ ਆ ਨਾ, ਕੋਈ ਇਹੋ ਜਿਹੀ ਕਮੀ ਆਉਂਦੀ ਆ। ਦੇਖੋ ਕਿੰਨਾ ਪਾਈਪ ਚ ਲਾ ਲਾ ਕੇ ਕੀ ਹਾਲ ਕੀਤਾ ਪਿਆ, ਇੱਥੋਂ ਚੋਕ ਕੱਢਦੇ ਰਹੇ ਬੰਦੇ। ਇਸੇ ਕਰਕੇ ਅਸੀਂ ਕਮੀਆਂ ਦੇਖਣ ਲੱਗੇ ਹਾਂ ਕੱਢ ਕੇ ਵੀ ਇਹਦੇ ਕੀ ਕੀ ਕਮੀਆਂ ਨੇ। ਆ ਦੇਖੋ ਕਿੰਨੀ ਤੁਸੀਂ ਤੁਹਾਨੂੰ ਦੇਖ ਹੀ ਰਿਹਾ ਪਿਆ, ਪਾਵਰ ਪਾ ਪਾ ਕੇ ਕੱਢਿਆ। ਇਹ ਜੇ ਇੱਦਾਂ ਮੂੰਗੀ ਤੇ ਨਹੀਂ ਚੱਲ ਸਕਦੀ ਮਸ਼ੀਨ ਇਹ।
ਇਹਨਾਂ ਦੀ ਮਸ਼ੀਨਾਂ ਬਾਹਰ ਜਾਂਦੀਆਂ ਫਿਰ ਪਤਾ ਲੱਗਦਾ।
ਆ ਹਾਂ, ਬਾਹਰ ਇਹ ਚੱਲਣੀ ਨਹੀਂ, ਆਪਾਂ ਦੂਜਾ ਹੀ ਕਰ ਦਿੰਦੇ।
ਨਹੀਂ ਚੱਲਦੀਆਂ ਨਹੀਂ, ਵਿਸ਼ਾਲ ਦੇ ਵੀ ਐਵੇਂ ਹੀ ਹੁੰਦਾ ਸਾਰਾ।
ਵਰਮੇ ਨੀ ਨਾ ਇਹ ਚੱਲਦੇ ਫਿਰ, ਵਰਮਾ ਚੰਗਾ ਹੋਵੇ।
ਉਧਰਲੀ ਚਾਈਨਾ ਕੱਢ ਲਈਏ ਬਾਹਰ।
ਇਹ ਵਰਮਾ ਆਪਾਂ ਬਦਲ ਹੀ ਲਵਾਂਗੇ, ਵਰਮਾ ਬਦਲ ਹੀ ਦਾਂਗੇ।
ਆ ਖੋਲ ਕੇ ਵੇਖਣਾ ਸਿੱਧਾ ਕਿਵੇਂ ਕੱਲਾ ਤਾਂ ਚੱਲੀ ਜਾਏਗਾ।
ਕਿਹੜਾ
ਆਹ
ਕੱਲਾ ਤਾਂ ਚੱਲ ਜਾ।
ਇਹਦਾ ਹਮਾਰਾ ਇਹ ਰੱਖੋ ਯਾਰ, ਰਾਲ ਜਾਣਾ
ਗੇੜ ਲੱਖੀ ਆਏ, ਕਿਹੜਾ ਗੇੜ ਦਾ ਪੈਨੋਂ? ਫਿਰ ਉਹ ਗੇੜ ਅਗਲਾ
ਕਿ ਨਹੀਂ ਲੋੜ ਹੀ ਨਹੀਂ ਆਇਆ ਲੋਕ
ਆ ਪਿਆ, ਉਤਲਾ ਵੀ ਗੇੜ ਆਉਣਾ, ਬਰਾਬਰ ਹੀ ਨੇ, ਸਕੀਮ ਨਾਲ ਹੀ ਪਾਏ ਨਾ ਲੋਕ।
ਆਏ ਪਏ ਨੇ।
ਤੂੰ ਮੰਗੀ ਬਾਬਾ ਕੁਛ ਕੀਤਾ ਕਿ ਕੋਈ ਨਹੀਂ ਅਜੇ?
ਮੈਂ ਬੈਲਟ ਲਾ ਦੇ, ਬੈਲਟ ਹੀ ਲਾਤੀ ਤੇ ਮੈਂ
ਹਾਂ, ਆ ਵਰਮੇ ਤੇ ਲਾਣਾ ਪੈਣਾ। ਹੂੰ, ਆ ਲਾ ਦਾ ਪੈਣਾ ਵਰਮੇ ਤੇ ਪੀਸ ਬਣਾ ਕੇ ਲਾ ਦੀ ਇਹ ਵੀ।
ਬੈਲਟ ਵੀ ਬੈਲਟ ਲਾ ਦੀ। ਹੂੰ।
ਗਾਵਾਂ ਇਧਰੋਂ ਮੜਾ ਕਲੈਕਟ ਹੀ ਨਾ ਦੀ ਲਾ ਦੀ ਪੀਸ ਇਹ
ਲਾਲ ਫੀਸ ਯਾਰ, ਖਰਾਬ ਯਾਰ ਫਿਰ ਨਾਲ।
ਲਾਣਾ ਪੈਣਾ ਏ।
ਹਾਂ, ਨਾ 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 ਆ ਖਰਾਬ ਯਾਰ ਨਾਲ ਤਾਂ ਕਿਹੜੀ?
ਹਾਂ, ਲਾਣਾ ਪੈਣਾ, ਵਾਕਿਆ ਗੱਲ ਸਹੀ ਹੈ। ਤੇ ਆ ਕਿੱਟ ਬਾਰੇ ਦੱਸ, ਪਾਉਣੀ ਪੈਣੀ ਹੈ?
ਇਹ ਪਾਰੀ ਨਾ ਨਾ ਪਾਰੀ
ਹਾਂ,
ਮੈਂ ਇੰਨਾ ਵੀ ਪਿੱਛੇ ਹੋਇਆ ਪਾ।
ਕੋਈ ਹੋਰ ਤਰੇ ਅੰਦਰ ਆਂਦੇ ਨਹੀਂ, ਸਹੀ ਹੈ,
ਪਾ ਦਈਏ। ਹੂੰ, ਇਹ ਬੰਦਾ ਜੀ ਤੁਸੀਂ, ਅਸੀਂ ਇਹ ਬੰਦੇ ਨੂੰ ਮਜ਼ਾਕ ਨਹੀਂ ਕਰ ਰਿਹਾ, ਬੰਦਾ ਆਪਣਾ ਆਪਦਾ ਹੀ ਏ।
ਸਹੀ ਆ।
ਇਹ ਬੰਦਾ ਕੰਮ ਦਾ ਬਹੁਤ ਵਧੀਆ ਕੰਮ ਦਾ ਹੈ। ਜਿਵੇਂ ਉਹ ਸਿੱਧੇ ਮੌਸਮ ਰਮਦਾਨੀ ਨਹੀਂ ਸੀ, ਉਹ ਚੀਜ਼ ਹੀ ਹੈ ਸਮਝ ਲੈ। ਨਹੀਂ, ਤੂੰ ਵੀ ਰਮਦਾਨੀ ਹੈ। ਤੇ ਬੰਦਾ ਬਹੁਤ ਵਧੀਆ ਕੰਮ ਦਾ, ਤੇ ਅਸੀਂ ਮਜ਼ਾਕ ਨਹੀਂ ਇਹਨੂੰ ਕਰ ਰਿਹਾ। ਇਹਨਾਂ ਮਸ਼ੀਨ ਦਾ ਡਰਾਈਵਰ ਬਣਾਉਣਾ ਤੇ ਇਹਦਾ ਵਿਆਹ ਵੀ ਹੋਇਆ। ਦਸ ਵੀ ਵਿਆਹ ਬਾਰੇ ਹੋਇਆ ਕਿ ਨਹੀਂ ਹੋਇਆ ਤੇਰਾ?
ਹਾਂਜੀ, ਹੋਇਆ।
ਹਾਂ, ਸਹੀ ਦੱਸਣਾ, ਝੂਠ ਨਹੀਂ।
ਸੱਚੀ।
ਕਿੰਨੇ ਸਾਲ ਹੋ ਗਏ?
ਸਾਲ ਹੋ ਗਿਆ।
ਕਿੰਨੇ?
ਸੌ ਇੱਕ ਸਾਲ।
ਪੂਰਾ ਦੁਨੀਆ ਬਾਅਦ ਹੋ ਗਿਆ ਕਿ
ਨਹੀਂ, ਸਾਲ ਇੱਕ ਹੋਇਆ ਜੇ ਤਾਂ।
ਇੱਕੋ ਆ।
ਹਾਂ, ਆ ਜਾਓ, ਆ ਮੈਂ ਕਰ ਫਿਰ ਦੋ ਸਾਲ
ਚੱਲ ਹੁਣ ਰਿਪੇਅਰ ਕਰਵਾ। ਤੂੰ ਲੱਗ ਵੇ ਉਹ ਮੰਗੀ ਲੱਗ ਹੈ।
ਨਾ ਨਹੀਂ ਲਗਾ।
ਤੂੰ ਬਸ ਚਾਬੀ ਫੜਾਈ ਰੱਖ, ਹੋਰ ਤੂੰ ਖੋਲਣ ਦੀ ਤੈਨੂੰ ਜ਼ਰੂਰਤ ਹੀ ਨਹੀਂ। ਤੂੰ ਐਸ਼ ਕਰ, ਆਪਾਂ ਤੈਨੂੰ ਜ਼ਿਆਦਾ ਕੰਮ ਨਹੀਂ ਲਾਉਣਾ, ਠੀਕ ਹੈ?
ਜੇ ਲੋੜ ਹੋਈ ਦੱਸ ਦੀ।
ਇੱਕ ਲੈ ਜਾ।
ਗਮ ਇੰਨੇ ਬੰਦਾ ਦਾ ਕੋਈ ਫਾਇਦਾ ਨਹੀਂ ਇੱਥੇ ਖੜਾਉਣ ਦਾ। ਤੂੰ ਉਹਨੂੰ ਚਾਬੀ ਉਹਦੇ ਕੋਲੇ ਤੂੰ ਰਹਿ ਬਸ, ਇੱਧਰ ਨਾ ਆਇਆ ਕਰ।
ਮੇਰੇ ਨਾਲ ਮੇਰੇ ਨਾਲ
ਹੈਂ? ਹਾਂ, ਗੋਰੀ ਕੋਲੇ। ਇਹਨੂੰ ਸਮਾਨ ਬਾਰੇ ਦੱਸਣਾ ਇਹ ਤੂੰ ਵੀ ਕਿਹੜਾ ਖੋਲਣਾ ਕਿਹੜਾ ਨਹੀਂ। ਗੋਟੀ ਲੈ ਲੈ। ਹਾਂ, ਹੋ ਗਿਆ ਢਿੱਲਾ?
ਮੋਟੀ ਵਾਲੇ ਯਾਰ ਹੋ ਗਿਆ।
ਕਿਵੇਂ
ਜਾਣਾ ਤਾਂ ਨਵੀਆਂ ਨੇ ਕੰਮ ਪੁੱਟਾ ਜਾਈ ਰਹੇ।
ਖੁੱਲਾ ਕਿਵੇਂ ਅੜਾ ਕੇ ਤੇ ਚੈਣਾ ਨਵੀਆਂ ਨੇ।
ਇਹ ਤਾਂ ਨਿਕਲ ਜਾਣੀ ਹੈ।
ਤੈਨੂੰ ਕਿਵੇਂ ਹਾਸਾ ਆਇਆ? ਹਾਂ, ਉਹ ਲਿਆ ਚਾਬੀ ਬਣਾ ਲਿਆ। ਵਰਮੇ ਨਾਟ ਖੋਲ, ਵਰਮੇ ਨਾਟ ਖੋਲ।
ਪਰ ਖੋਲਣਾ ਅਜੇ ਤਾਂ ਨਹੀਂ ਇਕੱਠੀ ਤਾਂ ਨਹੀਂ ਹੋਈ ਵਿੱਚ। ਹੂੰ।
ਉਹ ਖੋਲ ਦੇਣਾ।
ਉਧਰ ਗੇਟ ਨਾ ਕਰ।
ਪਟੇ ਵਿੱਚ ਗਏ ਕੋਈ ਤਾਂ ਹੀ ਤਾਂ ਇਕੱਠੀ ਹੋ ਗਈ ਹੈ।
ਪੁਰਲੀ ਨਾਟਕ ਨੇ ਸਤਾਰਾਂ ਦੇ।
ਜਾਣਾ ਵੀ ਨਹੀਂ।
ਖੁਰਲੀ ਬੜੀ ਤੱਕੜ ਬਣਾਈ ਹੈ ਨਾ ਇਹਦੀ।
ਅਗਲੀ ਰਾਤ ਸਾਰਾ
ਹੈਂ ਗੋਰੀ, ਖੁਰਲੀ ਬੜੀ ਤੱਕੜ ਬਣਾਈ ਹੈ। ਅੱਜ ਦਾ ਦਿਨ ਲਾ ਲੈ, ਆਪਾਂ ਮਸ਼ੀਨ ਖੋਲ ਕੇ ਨਾ ਹੈ ਗੋਰੀ, ਇਹਨੂੰ ਬਾ ਇਹਨੂੰ ਦੋ ਦਿਨ 'ਚ ਆਪਾਂ ਰਿਪੇਅਰ ਕਰਕੇ ਤੇ ਇਹਨੂੰ ਰੰਗ ਕਰ ਦਈਏ, ਠੀਕ ਹੈ? ਧੋ ਧੋ ਗਏ, ਠੀਕ ਹੈ?
ਇਹ ਥੋੜਾ ਨਾ ਜੇ ਤੇ ਦੂਜੇ ਸ਼ੇਰਾਂ ਕਰਦੇ ਧੋ ਕੇ।
ਹੂੰ ਫਿਰ ਗਾਮਾ ਸਾਡਾ ਦਿਲ ਬਦਲ ਨਾ ਜਾਏ ਕਿਤੇ, ਐਂ ਨਾ ਆਖੀ ਵੀ ਆਹ ਮਸ਼ੀਨ ਲੈ ਚਲੀ ਬਾਹਰ।
ਨਹੀਂ ਨਾ, ਤੇ ਇੱਥੇ ਰੱਖਣੀ ਹੈ, ਇੱਥੇ ਰੱਖਣੀ ਹੈ ਇੱਥੇ ਪਿੰਡ ਚ।
ਹਾਂ, ਕੀ ਕਿੱਥੇ? ਪਿੰਡ ਚ ਵੇਖਾਂਗੇ ਨਾ ਅਸੀਂ, ਸਾਡੀ ਜਿਹੜੀ ਅਸੀਂ ਤੈਅ ਕਰਨਾ ਵੀ ਕਿਹੜੀ ਲਿਜਾਣੀ ਹੈ। ਟਾਇਰ ਵੀ ਦੇ ਨਵੇਂ ਨਵੇਂ ਤਾਂ ਅਸੀਂ।
ਕਿਆ ਨਵੇਂ ਤੁਹਾਡੀ ਥੋੜੀ ਥੋੜੀ ਸਲਾਹ ਨਾਲ ਇਹ ਕਿਹੜੇ ਦਸੇ ਰੱਖਣੀਆਂ?
ਹਾਂ,
ਦੋ ਫਿਰ ਰੱਖਣੀ ਦੱਸੋ। ਉਹ ਰੱਖ ਦੋ ਫਿਰ ਉਠਾਲੂ ਤੇ ਦੂਜੀ ਰੱਖ ਲਈਏ, ਜੱਸੀ ਰੱਖ ਲਈ।
ਕੀ ਕਿਵੇਂ? ਆਹ ਕੋਈ ਰੱਖਾਂਗੇ ਆਪਾਂ। ਹੂੰ
ਇਹਦਾ ਰੰਗ ਕਰਨਾ ਹੈ ਹੋਰ ਕੋਈ ਨਹੀਂ।
ਹੂੰ
ਉਹਦੇ ਪਟੇ ਜਾ।
ਇਹ ਕਿੱਧਰ ਹੈ?
ਕਿਵੇਂ?
ਇੱਥੇ ਤੂੰ ਹੀ ਖਿੱਚੀ।
ਗੋਰੇ ਬਾਈ ਬੱਠਲ ਲੈ ਰਹੇ ਨੇ, ਬੱਠਲ ਲੈ ਰਿਹਾ, ਪੀਪੀ ਲੈ ਰਹੇ।
ਪੱਥਰ ਤੇ ਤੇ ਹਾਂ ਹਟ ਜੀ
ਐ ਤੇ ਬੜਾ ਚਾਹੀ ਲਾ ਬੋਲਿਆ ਨਾ ਚਾਹੀ ਚਾਹੀ ਲਾ।
ਚਾਲੀ ਲਵਾਂ ਸ਼ੀਰਾ ਆ ਬਾਲਟੀ।
ਆਹ ਪਟਣਾ ਆਪਾਂ, ਇਹ ਹਾਵ ਲਾ ਲਿਆ, ਕਿਹੜੇ ਕਿਹੜੇ ਹਾਵ ਨਾਲ ਪਟੀਵੇਗਾ।
ਆਹ ਪਈ ਬਾਲਟੀ, ਆਹ ਬਿਲਕੁਲ।
ਇਹਨਾਂ ਵਿੱਚ ਵੱਡਾ ਨਾਟ ਕਸਣਾ ਬਣਾ ਪਿੱਛੇ, ਇਹ ਹੋਰ ਤਰੀਕਾ ਇਹਦਾ।
ਆਹ ਬਾਲਟੀ ਤਾਂ ਵਿੱਚ ਨਿਕਲੀ ਹੱਸਦਾ। ਬਕਟ ਕੱਢ ਖੜੀ
ਲੋ ਗਾਡਰ ਜਾਂ ਵਿੱਚ
ਤੂੰ ਕੀ ਕੀ ਚਾਹੀਦਾ ਤੈਨੂੰ?
ਗਾਡਰ ਜਾਂ ਗਾਡਰ ਜਾਂ ਦੂਜੀ
ਉੱਥੋਂ ਉਹ ਹੀ ਲਾਣਾ ਆਪਣਾ।
ਗਾਡਰ ਜਾਂ ਨਹੀਂ ਹੁੰਦਾ। ਜੀ ਫੱਟੇ ਹਾਂ ਫੱਟੇ ਕੁਝ ਮਾਰ ਰੋ ਜਾ ਚੌਵੀ ਦੀਆਂ ਜਿਹੜੀਆਂ ਸਪਾਈਕਾਂ ਹੁੰਦੀਆਂ।
ਉਹਨਾਂ ਦਾ ਨਹੀਂ ਚੱਕ।
ਕੀ ਕਰਾਂ?
ਆ ਰਾੜਾ ਹੀ ਤੋਂ
ਕੱਲਾ ਡੀਜ਼ਲ ਲਾ ਲਾ।
ਆਪਣੀ ਕੀ ਮਗਲੈਲ ਰੋਲੇ
ਇਹ ਤਾਂ ਆਹੋ, ਇਹ ਡੀਜ਼ਲ ਕਰ ਕੱਲਾ ਲਾ ਲਾ, ਉਹ ਮਗਲੈਲ ਮਾੜਾ ਜਿਹਾ ਉੱਤੇ ਲਾ ਲਾ।
ਮਗਲੈਲ
ਇਹ ਲੰਮੇ ਕਰਕੇ ਰਾੜਾ ਟੱਕਣ ਚ ਪਾ ਲਾ ਮਗਲੈਲ,
ਨਿਕਲ ਪਾ।
ਟੱਕਣ ਚ ਪਾ ਲਾ।
ਗਾਮੇ ਨੂੰ ਦੱਸਿਆ ਵੀ ਮਾੜਾ ਮਾੜਾ ਜਿੱਥੇ ਭੁੱਲ ਜਾਏ।
ਚੰਗਾ।
ਚੰਗਾ, ਉਹਨੂੰ ਆਹ ਮਾੜਾ ਜਿਹਾ ਪੁੱਛ ਲਈ ਕਰੀ ਜਿੱਥੇ ਭੁੱਲਣ ਲੱਗੇ।
ਪੁੱਛੇਗਾ ਤਾਂ ਭੁੱਲ ਜਾਵਾਂਗਾ।
ਤੇ ਉਹ ਮਜ਼ਾਕ ਨਹੀਂ ਕਰਦੇ ਪਏ ਯਾਰ, ਸੱਚਾਈ ਗੱਲ ਹੈ। ਐ ਖੜੀ ਕਰਕੇ ਲਾ। ਹਾਂ, ਓ ਆ ਭੁੱਲ ਗਿਆ ਕਿ ਨਹੀਂ ਕੰਮ ਉਦੋਂ ਹੀ? ਹਾਂ,
ਹਾਂ, ਵੇਖੀ ਮੇਰੀ ਹੱਥ ਵੇੜ ਵੇੜ ਵੇੜ।
ਨਾ, ਇਹਦੇ ਚ ਬਾੜ ਜਾਂਦੀ।
ਹਾਂ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ।
ਅੰਤਰ ਲਾ।
ਜਿਹੜਾ ਪਾਸੇ ਵਿੱਚ ਕਰਨਾ ਉਧਰ ਲਾ।
ਉਹ ਸਭ ਨੂੰ ਭੁੱਲ ਜਾਂਦਾ।
ਇੱਕ ਹੋਰ ਪੇਜ ਕਾ ਜੀ।
ਅਹ ਗਾਮੇ ਨੂੰ ਪਤਾ ਸੀ, ਮੈਂ ਦੱਸਤਾ ਕਿ ਨਹੀਂ ਤੈਨੂੰ?
ਰੁਕ ਜਾ, ਰੁਕ ਜਾ, ਰੁਕ ਜਾ ਇੱਕ ਮਿੰਟ।
ਇੱਥੇ ਕੋਈ ਕਾਜ ਗਾਮਾ ਹੋਰ ਦੱਸ ਇਹਦਾ ਕੀ ਸਮਾਨ ਖੋਲਣ ਵਾਲਾ?
ਹੋਰ ਇਹਦਾ ਆ ਲਾਉਣ ਵਾਲਾ।
ਆਹ ਲਾਉਣ ਵਾਲਾ ਨਹੀਂ ਭਲਾ? ਇਹ ਇਹ ਤਾਂ ਲਾਣਾ ਆ।
ਆ ਇੰਡੀਆ ਦਾ ਤਾਂ ਵੇਰੀਏ ਬੈਲਟ ਹੋ ਜੀ।
ਹੂੰ। ਬੈਲਟ ਅੱਗੇ ਖੋਲ ਲਾਣਾ ਪੈਣਾ, ਥੱਲੇ ਕਿਵੇਂ ਚੱਲ ਜਾਏਗਾ ਕੰਮ ਇਹਦੇ ਬਾਅਦ ਦੱਸ ਤੂੰ।
ਇਹ ਤਾਂ ਵੇਖ ਕੇ ਚੁਣਾ ਫਿਰ ਖੋਲਾਂਗੇ।
ਹਾਂ।
ਐ ਨਹੀਂ ਖੋਲਣ ਲੋੜ ਹੀ ਨਹੀਂ। ਵੇਖ ਲਈ ਇੱਥੇ ਕਿ ਸਹੀ ਹੈ, ਸਹੀ ਫਿਰ ਤਾਂ ਲੋੜ ਹੀ ਨਹੀਂ।
ਅੱਛਾ, ਠੀਕ। ਹਾਂ, ਫੇਰ ਕਾਹਦੀ ਲੋੜ ਹੈ? ਤੂੰ ਵੀ ਦੱਸ ਦੇ, ਉਹਦੇ ਕੋਲ ਦੰਦੀਆਂ ਕੱਢੀ ਜਾਂਦਾ।
ਉਹਦਾ ਵੇਖ ਲੈ, ਉਹਦਾ ਵੇਖ ਲੈ।
ਕਿਵੇਂ? ਉਹਦੇ ਤਾਂ ਖੋਲ ਲੈਣੇ।
ਹਾਂ ਠੀਕ ਹੈ, ਇਹਦਾ ਵੇਖ ਲੈ।
ਇਹਦੇ ਖੋਲ ਹੀ ਦਈਏ ਯਾਰ, ਐਵੇਂ ਨਾ ਚੀਜ਼ ਆਪਣੀ ਜਿਹੜੀ ਸੋਹਣੀ ਸੋਹਣੀ ਲੱਗੇਗੀ ਹਨਾ।
ਲੈ ਸਿੱਧੋ। ਨਹੀਂ, ਉਹ ਲੈ ਤਾਂ ਜੀ ਕੋਈ ਮੈਂ ਖੋਲ ਦੇਣਾ ਉਹ ਸ਼ਿਤਨਾ ਜਾਂ
ਥੱਲੇ ਲਾ। ਹਾਂ ਗੋਰੀ,
ਲਾਵਾ ਹਟ ਸਿੰਧੂ ਆ।
ਬਸ ਲੱਗ ਗਿਆ ਇੰਨਾ ਮਾੜਾ ਵਾਧੂ ਇੰਨਾ ਹੀ।
ਇੰਨਾ ਲਾਉਣਾ।